ਪਿੰਡ ਭੋਡੀਪੁਰਾ ਦੀ ਪਲਕਪ੍ਰੀਤ ਕੌਰ ਨੇ ਕਿੱਕ ਬਾਕਸਿੰਗ ਵਿੱਚ ਗੋਲਡ ਮੈਡਲ ਜਿੱਤ ਕੇ ਆਪਣੇ ਮਾਪਿਆਂ ਦਾ ਤੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ। ਜਦੋਂ ਪਲਕਪ੍ਰੀਤ ਕੌਰ ਆਪਣੇ ਜੱਦੀ ਪਿੰਡ ਪਰਤੀ ਤਾਂ ਪਿੰਡ ਵਾਲਿਆਂ ਵੱਲੋਂ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ। ਅੱਜ ਕੱਲ੍ਹ ਕੁੜੀਆਂ ਹਰ ਖੇਤਰ 'ਚ ਮੱਲਾਂ ਮਾਰ ਰਹੀਆਂ ਹਨ ਤੇ ਆਪਣੇ ਮਾਪਿਆਂ ਦਾ ਤੇ ਪਿੰਡ ਦਾ ਨਾਮ ਚਮਕਾ ਰਹੀਆਂ ਹਨ। ਪਲਕਪ੍ਰੀਤ ਕੌਰ ਆਪਣੀ ਅਗਲੀ ਖੇਡ ਖੇਡਣ ਲਈ ਰਸ਼ੀਆ ਜਾ ਰਹੀ ਹੈ। ਉਸ ਦਾ ਕਹਿਣਾ ਹੈ ਕਿ ਕੁੜੀਆਂ ਇੱਕ ਵਾਰ ਅੱਗੇ ਵੱਧ ਜਾਂਦੀਆਂ ਹਨ ਤਾਂ ਉਹ ਕਦੇ ਪਿੱਛੇ ਮੁੜ ਕੇ ਨਹੀਂ ਦੇਖਦੀਆਂ। ਉਸ ਨੇ ਆਪਣੇ ਪਿੰਡ ਵਾਲਿਆਂ ਦਾ ਵੀ ਧੰਨਵਾਦ ਕੀਤਾ ਹੈ, ਜਿਨ੍ਹਾਂ ਨੇ ਉਸ ਨੂੰ ਇੰਨਾ ਸਹਿਯੋਗ ਦਿੱਤਾ ਹੈ। ਪਲਕਪ੍ਰੀਤ ਕੌਰ ਤੇ ਹੋਰ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਕਿ ਇੰਨੀ ਵਧੀਆ ਸਪੋਰਟ ਮਿਲਦੀ ਪਈ ਹੈ ਪਿੰਡ ਵਾਲੇ ਵੱਲੋਂ, ਕਿ ਮਤਲਬ ਹੈ ਨਾ, ਸਪੋਰਟ ਦੇ ਸਿਰ 'ਤੇ ਹੀ ਹੁੰਦਾ। ਜਿੰਨਾ ਟਾਈਮ ਆਪਾਂ ਨੂੰ ਅਚੀਵਮੈਂਟ ਮਿਲਦੀ ਹੈ, ਸਕਸੈਸ ਮਿਲਦਾ, ਜੇ ਆਪਾਂ ਨੂੰ ਸਪੋਰਟ ਮਿਲਦੀ ਹੈ ਤਾਂ ਹੀ ਆਪਾਂ ਅੱਗੇ ਹੋਰ ਵਧਣ ਦਾ ਹੋਰ ਸੋਚਦੇ ਵੀ ਹਾਂ, ਅਸੀਂ ਅੱਗੇ ਵੀ ਹੋਰ ਅਗਲੇ ਲੈਵਲ ਤੱਕ ਪਹੁੰਚੀਏ।
ਜੋ ਤੁਹਾਡੀ ਏਜ ਦੇ ਹੋਰ ਖਿਡਾਰੀ ਨੇ ਤੁਹਾਡੇ ਨਾਲ ਦੇ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਲਈ ਅਸੀਂ ਇਹ ਕਹਿਣਾ ਚਾਹਾਂਗੇ ਵੀ ਮਤਲਬ ਬਸ ਆਪਣੀ ਮਿਹਨਤ ਜਾਰੀ ਰੱਖਣ, ਹਾਰਡ ਵਰਕ ਜਾਰੀ ਰੱਖਣ ਤੇ ਪ੍ਰੈਕਟਿਸ ਟਾਈਮ ਟੂ ਟਾਈਮ ਕਰਦੇ ਹੀ ਰਹਿਣ ਤਾਂ ਕਿ ਉਹ ਨੈਕਸਟ ਲੈਵਲ ਤੱਕ ਪਹੁੰਚ ਸਕਣ। ਹਾਰਡ ਵਰਕ ਕਰਨ, ਸਮਾਰਟ ਵਰਕ ਕਰਨ।
ਅਗਲੀ ਖੇਡ ਤੁਸੀਂ ਖੇਡਣ ਲਈ ਕਿੱਥੇ ਜਾ ਰਹੇ ਹੋ ਕੋਈ?
ਅਸੀਂ ਰਸ਼ੀਆ ਜਾ ਰਹੇ ਹਾਂ।
ਪਿੰਡ ਵਾਸੀਆਂ ਵੱਲੋਂ ਤੁਹਾਨੂੰ ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਪਿੰਡ ਵਾਸੀਆਂ ਵੱਲੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ, ਮਤਲਬ ਹਰ ਇੱਕ ਚੀਜ਼ ਦੀ ਮਤਲਬ ਮਦਦ ਮਿਲ ਰਹੀ ਹੈ। ਜਦੋਂ ਕੋਈ ਵੀ ਮਦਦ ਕਰਨੀ ਹੈ ਤਾਂ ਉਹ ਹਰ ਇੱਕ ਪਿੰਡ ਵਾਲੇ ਅੱਗੇ ਹੁੰਦੇ ਆ ਹਰ ਇੱਕ ਚੀਜ਼ ਦੇ ਲਈ। ਮਨੀ ਫਾਈਨੈਂਸ਼ੀਅਲ ਪ੍ਰੋਬਲਮ ਹੈਗੀ ਆ ਸਾਡੇ ਘਰ 'ਚ, ਉਹ ਵੀ ਉਹ ਕੰਪਲੀਟ ਕਰਦੇ ਪਏ ਆ। ਮਤਲਬ ਬਹੁਤ ਵਧੀਆ ਸਹਿਯੋਗ, ਸਪੋਰਟ ਮਿਲਦਾ ਪਿਆ ਪਿੰਡ ਵਾਲਿਆਂ ਵੱਲੋਂ।
ਇੱਕ ਲੜਕੀਆਂ ਲਈ ਤੁਸੀਂ ਪ੍ਰੇਰਨਾ ਸਰੋਤ ਬਣੇ ਹੋ ਇਸ ਨਗਰ ਦੇ ਵਿੱਚ। ਜ਼ਿਆਦਾਤਰ ਕੁੜੀਆਂ ਰੁਚੀ ਨਹੀਂ ਵਿਖਾਉਂਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਲਈ ਬਸ ਇਹੀ ਕਹਿਣਾ ਚਾਹਾਂਗੇ ਕਿ ਕੁੜੀਆਂ ਕਦੇ ਵੀ ਪਿੱਛੇ ਨਹੀਂ ਹਟਣਗੀਆਂ। ਜੇ ਉਹ ਕੁਝ ਕਰਨਾ ਚਾਹੁੰਦੇ ਆ ਤਾਂ ਉਹ ਹਮੇਸ਼ਾ ਕਰਨਗੀਆਂ। ਜੇ ਉਹਨਾਂ ਨੇ ਇੱਕ ਵਾਰ ਸੋਚ ਲਿਆ ਕਿ ਅਸੀਂ ਆਹ ਚੀਜ਼ ਕਰਨੀ ਹੈ ਤਾਂ ਮਤਲਬ ਉਹ ਕਰਨਗੀਆਂ ਹੀ। ਜੇ ਉਹਨਾਂ ਨੇ ਇੱਕ ਵਾਰ ਠਾਣ ਲਈ ਅਸੀਂ ਆਹ ਚੀਜ਼ ਕਰਕੇ ਹੀ ਰਹਿਣੀ ਹੈ ਤਾਂ ਮਤਲਬ ਉਹ ਕਰਕੇ ਹੀ ਰਹਿਣਗੀਆਂ। ਤਾਂ ਉਹ ਕਰਨ, ਅੱਗੇ ਵਧਣ, ਤਾਂ ਕਿ ਬਾਕੀਆਂ ਕੁੜੀਆਂ ਨੂੰ ਵੀ ਪਤਾ ਲੱਗੇ ਕਿ ਹਾਂ ਵੀ ਮਤਲਬ ਕੁੜੀਆਂ ਪਿੱਛੇ ਨਹੀਂ ਰਹਿੰਦੀਆਂ, ਕੁੜੀਆਂ ਅੱਗੇ ਜਾਣਗੀਆਂ, ਮੁੰਡਿਆਂ ਨਾਲੋਂ ਵੀ ਅੱਗੇ ਜਾਣ, ਤਾਂ ਕਿ ਜਿਹੜੀ ਆਪਣੀ ਮਰਦ ਪ੍ਰਧਾਨ ਸਮਾਜ ਹੈ, ਜਿਹੜਾ ਮੋਸਟ ਕਿਹਾ ਜਾਂਦਾ ਕਿ ਆਪਣੇ ਜਿਹੜਾ ਮਰਦ ਪ੍ਰਧਾਨ ਸਮਾਜ ਆ, ਉਹਨੂੰ ਪਿੱਛੇ ਕਰਕੇ ਜਿਹੜਾ ਜੈਂਡਰ ਬਾਇਸ ਆ ਉਹਨੂੰ ਖਤਮ ਕੀਤਾ ਜਾਵੇ।
ਅਸੀਂ ਇਹ ਕਹਿਣਾ ਚਾਹਾਂਗੇ, ਬਹੁਤ ਹੀ ਇਸ ਬੇਟੀ ਨੇ ਸਾਡੇ ਪਿੰਡ ਦਾ ਨਾਮ ਚਮਕਾਇਆ ਹੈ। ਅੱਜ ਕੱਲ੍ਹ ਅਕਸਰ ਸੋਚਿਆ ਜਾਂਦਾ ਵੀ ਕੁੜੀਆਂ ਮੁੰਡਿਆਂ ਨਾਲੋਂ ਘੱਟ ਹੁੰਦੀਆਂ, ਪਰ ਨਹੀਂ, ਕਿਤੇ ਨਾ ਕਿਤੇ ਅੱਜ ਸਾਡੀ ਬੇਟੀ ਨੇ ਸਾਨੂੰ ਇਹ ਸੇਧ ਦਿੱਤੀ ਵੀ ਅਸੀਂ ਕਿਸੇ ਤੋਂ ਘੱਟ ਨਹੀਂ। ਸਾਡੇ ਨਗਰ ਦਾ, ਸਾਡੇ ਹਲਕੇ ਦਾ, ਸਾਡੇ ਪੰਜਾਬ ਦਾ ਹੀ ਨਹੀਂ, ਸਮੁੱਚਾ ਇੰਡੀਆ ਦਾ ਇਹਨਾਂ ਨੇ ਨਾਂ ਰੋਸ਼ਨ ਕਰਿਆ। ਇਸ ਕਰਕੇ ਸਭ ਸਮੂਹ ਨਗਰ ਨਿਵਾਸੀਆਂ ਅੱਗੇ ਇਹ ਬੇਨਤੀ ਵੀ ਹੈ ਵੀ ਤੁਹਾਡੇ ਅਸੀਂ ਇਸ ਪਰਿਵਾਰ ਨੇ ਹਮੇਸ਼ਾ ਹੀ ਰਿਣੀ ਹੈ, ਕਿਉਂਕਿ ਬਹੁਤ ਪਿੰਡ ਨੇ ਮਦਦ ਕੀਤੀ ਹੈ, ਇੰਨੀ ਕਦੇ ਕਿਸੇ ਨੇ ਨਹੀਂ ਕੀਤੀ ਜਿੰਨੇ ਦੀ ਇਸ ਪਰਿਵਾਰ ਦੀ ਮਦਦ ਕੀਤੀ ਹੈ।